ਕਹਿੰਦੇ ਵੀ ਟ੍ਰੇਨ ਦੇ ਵਿੱਚ ਨਾ ਬਾਰਾਂ ਲੜਕੇ ਚੜ੍ਹ ਜਾਂਦੇ ਆ। ਟ੍ਰੇਨ ਦੇ ਵਿੱਚ ਜਦੋਂ ਬਾਰਾਂ ਲੜਕੇ ਚੜ੍ਹ ਜਾਂਦੇ ਆ ਤੇ ਉਹਨਾਂ ਦਾ ਮਨ ਕਰਦਾ ਵੀ ਆਪਾਂ ਮਸਤੀ ਕਰੀਏ, ਕਿਉਂਕਿ ਯੰਗ ਉਮਰ ਹੁੰਦੀ ਹੈਗੀ, ਹਰ ਇੱਕ ਮਸਤੀ ਕਰਨਾ ਚਾਹੁੰਦਾ। ਤੇ ਉਹਨਾਂ ਟ੍ਰੇਨ ਦੇ ਵਿੱਚ ਜਦੋਂ ਮਸਤੀ ਕਰਦੇ ਹੈਗੇ ਤੇ ਇੱਕ ਕਹਿੰਦਾ ਵੀ ਆਪਾਂ ਯਾਰ ਚੈਨ ਖਿੱਚ ਦਈਏ ਵੀ ਟ੍ਰੇਨ ਰੁਕ ਜੂਗੀ। ਤੇ ਉੱਥੇ ਇੱਕ ਬਜ਼ੁਰਗ ਬੈਠਾ ਹੁੰਦਾ। ਬਜ਼ੁਰਗ ਵੀ ਤੁਸੀਂ ਲਾ ਲਓ ਹਿਸਾਬ ਵੀ ਆਪਣੀ ਜ਼ਿੰਦਗੀ ਦੇ ਆਖਰੀ ਪਲਾਂ 'ਤੇ ਹੁੰਦਾ ਹੈਗਾ। ਤੇ ਉਹ ਜਦੋਂ ਉਹ ਸਾਰੀ ਉਹਨਾਂ ਦੀ ਗੱਲ ਸੁਣੀ ਜਾਂਦਾ ਹੈਗਾ, ਕਰ ਕੁਛ ਨਹੀਂ ਸਕਦਾ ਉਹ। ਤੇ ਉਹ ਇੱਕ ਕਹਿੰਦਾ ਵੀ ਆਪਾਂ ਜੇ ਚੇਨ ਖਿੱਚਾਂਗੇ ਤਾਂ ਚੇਨ ਦਾ ਛੇ ਹਜ਼ਾਰ ਰੁਪਈਆ ਫਾਈਨ ਪਊਗਾ ਆਪਾਂ ਨੂੰ। ਉਹ ਕਹਿੰਦੇ ਵੀ ਆਪਾਂ ਪੰਜ ਪੰਜ ਸੌ ਰੁਪਈਆ ਇਕੱਠਾ ਕਰਕੇ ਇੱਕ ਕੋਲੇ ਰੱਖ ਲੈਂਦੇ ਹੈਗੇ ਵੀ ਜਦੋਂ ਆਪ ਗਾਰਡ ਆਇਆ ਤੇ ਆਪਾਂ ਉਹਨੂੰ ਇਹ ਛੇ ਹਜ਼ਾਰ ਰੁਪਈਆ ਦੇ ਦਿਆਂਗੇ। ਤੇ ਉਹ ਸਾਰੀ ਗੱਲਬਾਤ ਉੱਥੇ ਬਜ਼ੁਰਗ ਬੈਠਾ ਸੁਣੀ ਜਾਂਦਾ। ਤੇ ਉਹ ਇੱਕ ਉਹਨਾਂ ਚੋਂ ਇੱਕ ਜਣਾ ਕਹਿ ਚੈਨ ਖਿੱਚ ਦਿੰਦਾ ਹੈਗਾ ਤੇ ਦੂਸਰਾ ਕਹਿ ਦਿੰਦਾ, ਯਾਰ ਆਪਾਂ ਚੈਨ ਤਾਂ ਖਿੱਚਤੀ ਹੈਗੀ ਤੇ ਆਪਾਂ ਛੇ ਹਜ਼ਾਰ ਰੁਪਈਆ ਬਚਾਉਣਾ ਵੀ ਹੈਗਾ। ਉਹ ਕਹਿੰਦੇ ਵੀ ਯਾਰ ਬਜ਼ੁਰਗ ਬੈਠਾ, ਆਪਾਂ ਇਹਦਾ ਨਾਂ ਲੈ ਦਿਆਂਗੇ ਆਪਾਂ, ਤੇ ਇਹਦੀ ਕਿਹੜਾ ਕਿਸੇ ਨੇ ਸੁਣਨੀ ਹੈਗੀ, ਆਪਾਂ ਇੰਨੇ ਜਣੇ ਹੈਗੇ, ਆਪਾਂ ਗਵਾਹੀ ਦੇ ਦਿਆਂਗੇ ਵੀ ਇਹਨੇ ਖਿੱਚੀ ਹੈਗੀ ਚੈਨ, ਇਹਦੀ ਕੋਈ ਨਹੀਂ ਸੁਣਦਾ ਗਾ ਤੇ ਆਪਾਂ ਕਹਿੰਦੇ ਵੀ ਚੈਨ ਇਹਨੇ ਖਿੱਚੀ ਹੈਗੀ ਆ। ਇੰਨੇ ਵਿੱਚ ਜਦੋਂ ਉਹ ਚੈਨ ਖਿੱਚ ਦਿੰਦੇ ਆ ਤੇ ਉੱਧਰੋਂ ਗਾਰਡ ਆ ਜਾਂਦਾ ਤੇ ਗਾਰਡ ਕਹਿੰਦਾ ਵੀ ਹਾਂ ਵੀ ਚੈਨ ਕਿਹਨੇ ਖਿੱਚੀ ਹੈਗੀ ਆ? ਉਹ ਕਹਿੰਦੇ ਵੀ ਇਹ ਬਜ਼ੁਰਗ ਨੇ ਖਿੱਚੀ ਹੈਗੀ ਆ। ਤੇ ਬਜ਼ੁਰਗ ਪਰੇਸ਼ਾਨ ਜਿਹਾ ਹੋ ਕੇ ਕਹਿ ਦਿੰਦਾ, ਉਹ ਮੰਨ ਜਾਂਦਾ ਵੀ ਇਹ ਇੰਨੇ ਜਣੇ ਹੈਗੇ ਆ ਤੇ ਮੇਰੀ ਤਾਂ ਸੁਣਨੀ ਕਿਸੇ ਨੇ ਨਹੀਂ ਗੀ। ਉਹ ਕਹਿੰਦੇ ਵੀ ਹਾਂਜੀ, ਚੈਨ ਮੈਂ ਹੀ ਖਿੱਚੀ ਹੈਗੀ ਆ। ਤੇ ਉਹ ਕਹਿੰਦੇ ਵੀ ਕੀ ਕਾਰਨ ਸੀਗਾ ਵੀ ਤੂੰ ਚੈਨ ਖਿੱਚੀ ਹੈਗੀ ਆ? ਉਹਨਾਂ ਨਹੀਂ ਦੇਖਦਾ, ਉਹ ਸਾਰੇ ਹੈਰਾਨ ਹੋ ਜਾਂਦੇ ਵੀ ਇਹ ਵੀ ਇਹ ਬਜ਼ੁਰਗ ਹੈਗਾ ਵੀ ਯਾਰ ਝੱਟ ਦੇ ਨਹੀਂ ਮੰਨ ਗਿਆ, ਤੇ ਆ ਮਨ ਦੇ ਵਿੱਚ ਖੁਸ਼ ਹੁੰਦੇ ਹੈਗੇ ਆ ਵੀ ਬਜ਼ੁਰਗ ਮੰਨ ਗਿਆ ਆਪਦੀ। ਤੇ ਉਹ ਕਹਿੰਦੇ ਵੀ ਜਦੋਂ ਗਾਰਡ ਪੁੱਛਦਾ ਕਿ ਵੀ ਤੂੰ ਕਾਰਨ ਦੱਸ, ਇੱਕ ਕਾਰਨ ਵੀ ਪੁੱਛਦੇ ਵੀ ਕਿਹੜੇ ਕਾਰਨ ਕਰਕੇ ਤੁਸੀਂ ਵੀ ਕੀ ਐਮਰਜੈਂਸੀ ਸੀਗੀ ਤੁਸੀਂ ਵੀ ਚੈਨ ਖਿੱਚੀ ਹੈਗੀ ਆ। ਉਹ ਕਹਿੰਦੇ ਜੀ ਚੈਨ ਖਿੱਚੀ ਗਿਆ, ਇਹ ਮੇਰੇ ਨਾਲ ਹੱਥੋਂ ਪਾਈ ਕੀਤੀ ਇਹਨਾਂ ਨੇ ਤੇ ਇਹਨਾਂ ਨੇ ਮੇਰੇ ਤੋਂ ਛੇ ਹਜ਼ਾਰ ਰੁਪਈਆ ਖੋਹ ਲਿਆ। ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ ਛੇ ਹਜ਼ਾਰ ਰੁਪਈਆ ਖੋਹਿਆ ਨਹੀਂ ਤੇਰੇ ਤੋਂ। ਉਹ ਕਹਿੰਦੇ ਦੇਖ ਲਓ, ਪੰਜ ਪੰਜ ਸੌ ਦੇ ਨੋਟ ਹੈਗੇ ਇਹਨਾਂ ਦੇ ਵਿੱਚੋਂ ਇੱਕ ਜਣੇ ਦੇ ਕੋਲ ਹੈਗੇ, ਇਹਨਾਂ ਨੇ ਮੇਰੇ ਤੋਂ ਛੇ ਹਜ਼ਾਰ ਰੁਪਈਆ ਹੱਥੋਂ ਪਾਈ ਕਰਕੇ ਖੋਹਿਆ ਹੈਗਾ। ਉਹ ਵੀ ਗਾਰਡ ਨਾਲ ਦੀ ਪੁਲਿਸ ਨੂੰ ਬੁਲਾ ਲੈਂਦਾ ਹੈਗਾ। ਉਹ ਜਦੋਂ ਤਲਾਸ਼ੀ ਕਰਦੇ ਆ ਬਾਰਾਂ ਜਣਿਆਂ ਦੀ, ਉਹਨਾਂ ਚੋਂ ਛੇ ਹਜ਼ਾਰ ਰੁਪਏ ਨਿਕਲੇ ਹੁੰਦਾ। ਉਹ ਕਹਿੰਦੇ ਹਾਂਜੀ, ਬਜ਼ੁਰਗ ਨੂੰ ਕਹਿੰਦੇ ਵੀ ਅਸੀਂ ਮਾਫੀ ਚਾਹੁੰਦੇ ਹੈਗੇ ਆ, ਇਹ ਛੇ ਹਜ਼ਾਰ ਰੁਪਈਆ ਤੇਰਾ। ਤੇ ਉਹ ਬਾਰਾਂ ਦੇ ਬਾਰਾਂ ਮੁੰਡਿਆਂ ਨੂੰ ਪੁਲਿਸ ਲੈ ਜਾਂਦੀ ਉਹਨਾਂ ਨੂੰ। ਤੇ ਬਜ਼ੁਰਗ ਥੜ ਦਾੜ੍ਹੀ ਖੁਰਕ ਕੇ, ਆਪਣੀ ਦਾੜ੍ਹੀ ਨੂੰ ਹੱਥ ਲਾ ਕੇ ਤੇ ਖਿੜਕੀ ਦੇ ਵਿੱਚ ਖੜ੍ਹ ਕੇ ਤੇ ਉਹਨਾਂ ਨੂੰ ਇਸ਼ਾਰੇ ਕਰਦਾ, ਕਹਿੰਦਾ ਵੀ ਇਹ ਪੁੱਤ ਐਵੇਂ ਨਹੀਂ ਚਿੱਟੇ ਆਏ, ਇਹ ਕਿਸੇ ਕਾਰਨ ਹੀ ਚਿੱਟੇ ਆਏ ਹੈਗੇ ਆ। ਭਲੇ ਤੁਸੀਂ ਕਿੰਨੇ ਮਰਜ਼ੀ ਪੜ੍ਹੇ ਲਿਖੇ ਹੈਗੇ ਆ, ਪਰ ਤੁਸੀਂ ਬਜ਼ੁਰਗਾਂ ਦੇ ਤਜਰਬੇ ਤੋਂ ਤੁਸੀਂ ਅੱਗੇ ਨਹੀਂ ਹੋ ਸਕਦੇ। ਇਸ ਕਰਕੇ ਬਜ਼ੁਰਗ ਭਲਾਂ ਦੀ ਆਪਣੇ ਘੱਟ ਪੜ੍ਹੇ ਲਿਖੇ ਆ ਤੇ ਆਪਾਂ ਜਿੰਨੇ ਮਰਜ਼ੀ ਪੜ੍ਹੇ ਲਿਖੇ ਆ, ਪਰ ਬਜ਼ੁਰਗਾਂ ਤੋਂ ਆਪਾਂ ਅੱਗੇ ਨਹੀਂ ਲੰਘ ਸਕਦੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।